ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਆ ਸੰਦੀਪ ਖਰਲ ਔਰ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਪੋਲੀਟੀਕਲ ਐਨਾਲਿਸਿਸਟ ਸ਼ਿਵਿੰਦਰ ਸਿੰਘ ਜੀ। ਸਵਾਗਤ ਬਹੁਤ-ਬਹੁਤ।
ਸ਼ੁਕਰੀਆ ਜੀ, ਮਿਹਰਬਾਨੀ।
ਸ਼ਿਵਿੰਦਰ ਜੀ, ਇੱਕ ਤਾਂ ਸਭ ਤੋਂ ਵੱਡੀ ਖਬਰ ਅੱਜ ਆਈ ਕਿ ਅੰਮ੍ਰਿਤਪਾਲ ਦੇ ਸਮਰਥਕਾਂ ਦੇ ਉੱਤੇ ਥਾਣਾ ਖਾਲੜਾ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਚੋਣ ਮੁਹਿੰਮ ਨੂੰ ਲੈ ਕੇ। ਦੂਜੀ ਖਬਰ ਇਹ ਹੈ ਵੀ ਅੱਜ ਉਨੱਤੀ ਮਈ ਆ, ਅਸੀਂ ਸਾਰੇ ਜਾਣਦੇ ਹਾਂ ਮਰਹੂਮ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਹੈ। ਉਹਨਾਂ ਦੇ ਮਾਤਾ-ਪਿਤਾ ਨੇ ਭਾਵੁਕ ਪੋਸਟ ਵੀ ਕੀਤੀ, ਇਹਦੇ ਉੱਤੇ ਵੀ ਚਰਚਾ ਕਰਾਂਗੇ। ਨਾਲ ਹੀ ਆਪਾਂ ਚਰਚਾ ਕਰਾਂਗੇ ਪਰਕਲਾ ਪ੍ਰਭਾਕਰ ਦੀ ਵਾਇਰਲ ਹੋ ਰਹੀ ਇੱਕ ਇੰਟਰਵਿਊ, ਜਿਹਦੇ ਵਿੱਚ ਉਹ ਖਦਸ਼ਾ ਜ਼ਾਹਰ ਕਰ ਰਿਹਾ ਵੀ ਹੋ ਸਕਦਾ ਹੈ ਚਾਰ ਜੂਨ ਨੂੰ ਚੋਣ ਨਤੀਜੇ ਡਿਕਲੇਅਰ ਨਾ ਕੀਤੇ ਜਾਣ। ਇਹਦੇ ਨਾਲ ਹੀ ਆਪਾਂ ਚਰਚਾ ਕਰਾਂਗੇ ਰਾਮ ਰਹੀਮ ਜੇਲ੍ਹ ਦੇ ਵਿੱਚ ਬੰਦ ਹੈ, ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ, ਤੇ ਪਹਿਲਾ ਇਲੈਕਸ਼ਨ ਮੈਨੂੰ ਲੱਗਦਾ ਹੈ ਰਾਮ ਰਹੀਮ ਦਾ ਇਹ ਦੋ ਹਜ਼ਾਰ ਚੌਵੀ ਦਾ, ਜਿਹੜਾ ਇਲੈਕਸ਼ਨ 'ਚ ਬਹਿ ਕੇ ਰਾਮ ਰਹੀਮ ਜਿਹੜਾ ਵਾ ਉਹ ਦੇਖ ਰਿਹਾ ਜਾਂ ਜੋ ਵੀ ਉਹ ਗਤੀਵਿਧੀਆਂ ਨੇ ਜੇ ਕਰ ਰਿਹਾ ਜਾਂ ਨਹੀਂ ਕਰ ਰਿਹਾ, ਤੇ ਜੇਲ੍ਹ ਦੇ ਵਿੱਚ ਹੈ। ਨਾਲ ਹੀ ਰਾਹੁਲ ਗਾਂਧੀ ਅੱਜ ਲੁਧਿਆਣਾ 'ਚ ਵੀ ਨੇ ਤੇ ਨਾਲ ਹੀ ਪਟਿਆਲੇ ਵੀ ਜਾਣਗੇ। ਤੇ ਇਸੇ ਦੇ ਨਾਲ ਹੀ ਖਬਰ ਜਿਹੜੀ ਆ ਉਹ ਹੋਰ ਸਾਂਝੀ ਕਰਾਂਗੇ ਵੀ ਅਕਾਲੀ ਦਲ ਵੀ ਜਿਹੜਾ ਬਾਰਡਰ ਏਰੀਆ ਦੇ ਵਿੱਚ ਵੱਡੇ ਇਕੱਠ ਕਰ ਰਿਹਾ। ਸੋ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਅੰਮ੍ਰਿਤਪਾਲ ਤੋਂ ਕਿ ਉਹਨਾਂ ਦੇ ਸਮਰਥਕਾਂ ਦੇ ਉੱਤੇ ਥਾਣਾ ਖਾਲੜਾ ਦੇ ਵਿੱਚ ਇੱਕ ਪਰਚਾ ਦਰਜ ਹੋਇਆ।
ਦੇਖੋ, ਜੋ ਮੇਰੇ ਕੋਲ ਜਿੰਨੀ ਜਾਣਕਾਰੀ ਆ ਰਹੀ ਹੈਗੀ ਆ ਉਹ ਤਾਂ ਇਹੀ ਹੈ ਕਿ ਜਿਹੜਾ ਪਰਚਾ ਦਰਜ ਹੋਇਆ ਉਹ ਚੋਣ ਮੁਹਿੰਮ ਦੇ ਦੌਰਾਨ ਕੀਤਾ ਗਿਆ ਹੈਗਾ ਤੇ ਉਹਦੇ ਉਹਨੂੰ ਇਹ ਇਹਨੂੰ ਲੈ ਕੇ ਵੀ ਉਹਨਾਂ ਨੇ ਇੱਕ ਇੱਕ ਉਹਦਾ ਉਲੰਘਣਾ ਕੀਤੀ ਹੈਗੀ ਹੈ ਜਿਹੜੇ ਕਿ ਜ਼ਾਬਤਾ ਹੁੰਦਾ ਹੈਗਾ। ਜਦ ਕਿ ਅੰਮ੍ਰਿਤਪਾਲ ਦੇ ਜਿਹੜੇ ਹੈਗੇ ਆ ਮੰਨਣ ਵਾਲਿਆਂ ਦਾ ਇਹ ਕਹਿਣਾ ਹੈਗਾ ਕਿ ਨਹੀਂ, ਉਹ ਸਾਡੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਜ਼ਿਆਦਤੀ ਹੋਈ ਹੈਗੀ ਆ। ਕਿਉਂਕਿ ਮੇਰੇ ਕੋਲ ਪੂਰੀ ਡਿਟੇਲ ਨਹੀਂ ਆਈ, ਮੈਂ ਉਦੋਂ ਅੱਜ ਪਤਾ ਵੀ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਹਾਲੇ, ਕਿਉਂਕਿ ਟਾਈਮ ਬਹੁਤ ਥੋੜਾ ਸੀ, ਇੱਕਦਮ ਹੀ ਆਪਣੇ ਕੋਲ ਖਬਰ ਆਈ ਹੈ ਕਿ ਉਹਦੇ ਪਿੱਛੇ ਕਾਰਨ ਕੀ ਆ। ਇਸ ਲਈ ਇਸ ਮਾਮਲੇ ਨੂੰ ਅਸੀਂ ਇਦਾਂ ਰੱਖ ਲੈਂਦੇ ਆ ਕਿ ਇਹ ਇਹਨੂੰ ਵੇਟ ਐਂਡ ਵਾਚ ਤੇ ਰੱਖਦੇ ਆ ਕਿ ਜੋ ਦੋਹੇ ਪੱਖਾਂ ਦਾ ਬਿਆਨ ਆ ਜਾਵੇ ਫਿਰ ਅਸੀਂ ਐਨਾਲਿਸਿਸ ਕਰ ਸਕਦੇ ਹਾਂ। ਇਹਦੇ ਵਿੱਚ ਐਂ ਚੀਜ਼ ਜ਼ਰੂਰ ਹੈਗੀ ਆ ਕਿ ਜਦੋਂ ਹੁਣ ਚੋਣਾਂ ਦੇ ਦਿਨ ਨੇੜੇ ਆ ਗਏ ਹੈਗੇ ਨੇ, ਉਹਦੇ ਵਿੱਚ ਹੁੰਦਾ ਕੀ ਹੈ ਕਿ ਸਾਰੀਆਂ ਧਿਰਾਂ ਆਪਣਾ ਜ਼ੋਰ ਲਾਉਂਦੀਆਂ। ਇੱਕ ਧਿਰ ਦੀ ਕੋਸ਼ਿਸ਼ ਹੁੰਦੀ ਹੈ ਕਿ ਦੂਜੀ ਧਿਰ ਨੂੰ ਠਿੱਬੀ ਲਾਉਣ ਦੀ, ਦੂਜੀ ਦੀ ਹੁੰਦੀ ਹੈ ਕਿ ਕਿਉਂ ਨਾ ਫਿਰ ਇਹਨੂੰ ਵਿਕਟਮ ਪੱਤਾ ਖੇਡਿਆ ਜਾਵੇ। ਤੇ ਇਸ ਲਈ ਕੁਝ ਵੀ ਹੋਣ ਹੋਣਾ ਸੰਭਵ ਹੋ ਸਕਦਾ ਹੁੰਦਾ ਹੈਗਾ। ਇਹਦੇ ਵਿੱਚ ਆਪਾਂ ਮਤਲਬ ਇਹ ਨਹੀਂ ਕਹਿ ਸਕਦੇ ਹੁੰਦੇ ਵੀ ਇਹਦੇ ਵਿੱਚ ਆਹ ਕੰਮ ਠੀਕ ਹੈ, ਕੰਮ ਠੀਕ ਆ। ਲੇਕਿਨ ਇੱਕ ਚੀਜ਼ ਹੈ ਕਿ ਆਉਂਦੇ ਜਿਹੜੇ ਦੋ ਦਿਨ ਹੈ ਪੰਜਾਬ ਦੇ ਵਿੱਚ, ਬਹੱਤਰ ਘੰਟੇ ਜਾਂ ਤਿੰਨ ਦਿਨ ਹੁੰਦੇ ਨੇ ਨਾ, ਉਹ ਕਾਫੀ ਅਹਿਮ ਹੋ ਜਾਂਦੇ ਨੇ, ਕਿਉਂਕਿ ਅੱਜ ਉਨੱਤੀ ਹੋ ਗਈ, ਤੀਹ ਤੇ ਇਕੱਤੀ ਦੋ ਦਿਨ ਵਿਚਾਲੇ ਪਏ ਹੈਗੇ ਨੇ।
ਜੀ ਹੂੰ ਜੀ
ਇਹਨਾਂ ਵਿੱਚ ਬੜੀ ਉਲਟ ਫੇਰ ਹੁੰਦੇ ਨੇ, ਹਵਾ ਦੇ ਰੁੱਖ ਬਦਲਦੇ ਨੇ, ਉਹ ਸਾਰਾ ਕੁਝ ਹੁੰਦਾ ਵਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਖਬਰਾਂ ਸਾਨੂੰ ਆਉਂਦੀਆਂ ਰਹਿਣਗੀਆਂ, ਜਿਹਦੇ ਪਿੱਛੇ ਇੱਕ ਪੱਤਰਕਾਰ ਦੇ ਵਜੋਂ ਸਾਨੂੰ ਜਿਹੜਾ ਹੈਗਾ ਇਹ ਦੇਖਣਾ ਪਏਗਾ ਵੀ ਇੱਕ ਆਪਣੀ ਬਾਰੀਕ ਬੀਣੀ ਨਾਲ ਦੇਖਣਾ ਪਏਗਾ ਵੀ ਇਹ ਕੀ ਹੋ ਰਿਹਾ। ਕਿਉਂਕਿ ਆਮ ਤੌਰ ਤੇ ਹੁੰਦਾ ਹੈ ਕਿ ਅਸੀਂ ਵੀ ਸਾਡਾ ਜਿਹੜਾ ਆਪਣਾ ਭਾਈਚਾਰਾ, ਪੱਤਰਕਾਰੀ ਭਾਈਚਾਰਾ, ਉਹ ਵੀ ਮਤਲਬ ਇੱਕ ਜ਼ਿੰਮੇਵਾਰੀ ਦੇਣ ਦੀ, ਜਿਵੇਂ ਖਬਰ ਆਉਂਦੀ ਹੈ ਆਪਾਂ ਠਾਹ ਦੇਣੇ ਚਲਾ ਦਿੰਦੇ ਹਾਂ, ਆਪਣੇ ਮੀਡੀਆ ਦਾ ਇੱਕ ਵੱਡਾ ਹਿੱਸਾ ਜਿਹੜਾ ਹੈਗਾ, ਜਾਂ ਫਿਰ ਅਸੀਂ ਇੱਕ ਇੱਕ ਪਾਸੇ ਭਾਵੁਕ ਹੋ ਜਾਂਦੇ ਹਾਂ। ਉਹਦੇ ਨਾਲ ਹੁੰਦਾ ਕੀ ਹੈ ਕਿ ਲੋਕਾਂ ਨੂੰ ਸਹੀ ਤਸਵੀਰ ਨਹੀਂ ਪੇਸ਼ ਹੁੰਦੀ ਲੋਕਾਂ ਦੇ ਅੱਗੇ। ਜੀ।
ਮੈਂ ਦਰਸ਼ਕਾਂ ਦੀ ਜਾਣਕਾਰੀ ਵਾਸਤੇ ਦੱਸ ਦਿਆਂ, ਜਿਹੜੇ ਪਰਕਲਾ ਪ੍ਰਭਾਕਰ ਹੈ, ਜਿਹੜੀ ਆਪਾਂ ਖਬਰੀ ਖਬਰ ਅਗਲੀ ਕਰਨ ਲੱਗੇ ਆ, ਉਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਜਿਹੜੇ ਹਸਬੈਂਡ ਨੇ, ਉਹਨਾਂ ਦੀਆਂ ਕੁਝ ਇੰਟਰਵਿਊਜ਼ ਇਸ ਵਕਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ, ਜਿਹਦੇ ਵਿੱਚ ਉਹ ਖਦਸ਼ਾ ਜ਼ਾਹਰ ਕਰ ਰਹੇ ਆ ਕਿ ਹੋ ਸਕਦਾ ਹੈ ਚਾਰ ਜੂਨ ਵਾਲੇ ਦਿਨ ਚੋਣ ਨਤੀਜੇ ਜਿਹੜੇ ਆ ਉਹ ਡਿਕਲੇਅਰ ਨਾ ਕੀਤੇ ਜਾਣ। ਤੇ ਇਹਦੇ ਬਾਰੇ ਸ਼ਵਿੰਦਰ ਜੀ ਜਰਾ ਖੁੱਲ੍ਹ ਕੇ ਦੱਸੋ, ਕਿਉਂਕਿ ਉਹ ਇਕਨੋਮਿਸਟ ਨੇ, ਚਰਚਾਵਾਂ ਕਰਦੇ ਰਹਿੰਦੇ ਨੇ, ਮੁਲਾਂਕਣਕਾਰ ਨੇ। ਉਹਨਾਂ ਨੇ ਇਹ ਜਿਹੜੀ ਇੰਟਰਵਿਊ ਦੇ ਵਿੱਚ ਗੱਲ ਕਹੀ, ਕਿਹੜੇ ਆਧਾਰ ਤੇ ਕਹੀ, ਕੀ ਉਹਨਾਂ ਕੋਲ ਠੋਸ ਕਾਰਨ ਉਹਨਾਂ ਨੂੰ ਲੱਗੇ ਭਈ ਇਦਾਂ ਹੋ ਸਕਦਾ?
ਪ੍ਰਭਾਕਰ ਐਕਸਪ੍ਰੈਸ ਜਾਂ ਹੋਰ ਅਖਬਾਰਾਂ ਵਿੱਚ ਆਪਣੇ ਬਿਆਨ ਸਮੇਂ-ਸਮੇਂ ਉੱਤੇ ਪ੍ਰਗਟਾਉਂਦੇ ਰਹਿੰਦੇ ਨੇ। ਬਿਲਕੁਲ ਬੀਜੇਪੀ ਦੇ ਨਿਰਮਲਾ ਸੀਤਾਰਮਨ ਤੋਂ ਉਹਨਾਂ ਦੇ ਵੱਖਰੇ ਵਿਚਾਰ ਹੈਗੇ ਨੇ। ਕਈ ਵਾਰ ਉਹਨਾਂ ਦੇ ਜਿਹੜੇ ਵਿਚਾਰ ਕਾਫੀ ਚਰਚਾ ਦਾ ਵਿਸ਼ਾ ਬਣੇ, ਉਹਨਾਂ ਦੇ ਜਿਹੜੇ ਆਰਟੀਕਲ ਜਦੋਂ ਛਪੇ ਨੇ। ਦੇਖੋ, ਇੱਕ ਚੀਜ਼ ਤਾਂ ਕੁਝ ਸਾਫ਼ ਹੋ ਰਹੀ ਹੈ, ਇਕੱਲੇ ਪ੍ਰਭਾਕਰ ਉਹਨਾਂ ਦੀ ਗੱਲ ਹੀ ਨਹੀਂ ਬਲਕਿ ਕਈ ਸਾਰੇ ਸਿਵਲ ਸੁਸਾਇਟੀ ਦੇ ਲੋਕ ਜਾਂ ਹੋਰ ਵੀ ਇਹ ਸਵਾਲ ਉਠਾ ਰਹੇ ਨੇ। ਸਵਾਲ ਹੀ ਨਹੀਂ, ਖਬਰਾਂ ਵੀ ਆ ਰਹੀਆਂ ਜਿਹੜੀਆਂ ਕਿ ਮੇਨ ਸਟ੍ਰੀਮ ਮੀਡੀਆ ਦਾ ਹਿੱਸਾ ਨਹੀਂ ਬਣ ਰਹੀਆਂ, ਕਿ ਕੋਈ ਬੰਦਾ ਕਹਿ ਰਿਹਾ ਕਿ ਮੈਂ ਜੀ ਇੱਕ ਵੋਟ ਅੱਠ ਵਾਰ ਪਾਤੀ ਬੀਜੇਪੀ ਨੂੰ, ਬਾਅਦ ਵਿੱਚ ਜਾ ਕੇ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ।
ਹੂੰ
ਕਈ ਜਗ੍ਹਾ ਤੇ ਈਵੀਐਮ ਜਿਹੜੀ ਹੈਗੀ ਆ ਉਹ ਉਹਨਾਂ ਨਾਲ ਛੇੜਖਾਨੀ ਹੁੰਦੀ ਆ, ਬੀਜੇਪੀ ਦੇ ਕੋਈ ਬੰਦੇ ਜਿਹੜੇ ਕਹਾਉਣ ਵਾਲੇ ਆਪਣੇ ਈਵੀਐਮ ਚੱਕ ਕੇ ਲੈ ਜਾਂਦੇ ਹੈਗੇ ਨੇ, ਜਾਂ ਈਵੀਐਮ ਨਾਲ ਭੰਨ ਤੋੜ ਕਰਦਿਆਂ ਦੀ ਖਬਰ ਆਉਂਦੀ ਆ।
ਬਿਲਕੁਲ।
ਇਹਦਾ ਮਤਲਬ ਕੀ ਹੈ? ਚੋਣ ਕਮਿਸ਼ਨ ਨੇ ਕੁਝ ਨਹੀਂ ਇਹਦੇ ਤੇ ਕੀਤਾ ਹੈਗਾ ਵੀ ਉਹਨੂੰ ਜੋ ਇੱਕ ਕਾਰਵਾਈ ਕਰਨੀ ਚਾਹੀਦੀ ਆ। ਅੱਛਾ, ਫਿਰ ਕਈ ਜਗ੍ਹਾ ਤੇ ਚੋਣ ਜ਼ਾਬਤੇ ਦੀ ਉਲੰਘਣਾ ਹੁੰਦੀ ਹੈ, ਵੱਡੇ ਪੱਧਰ ਤੇ ਹੁੰਦੀ ਹੈ। ਪੀਐਮ ਦੇ ਇੱਕ ਤੋਂ ਬਾਅਦ ਇੱਕ ਬਿਆਨ ਇਸ ਤਰ੍ਹਾਂ ਦੇ ਆਉਂਦੇ, ਉਹਦੇ ਬਾਰੇ ਚੋਣ ਕਮਿਸ਼ਨ ਕੁਝ ਨਹੀਂ ਕਰਦਾ। ਇਹ ਉਹ ਤੌਖਲੇ ਨੇ ਵੱਡੇ, ਜੇ ਜਿਹੜੇ ਕਿ ਇਕੱਲੇ ਪ੍ਰਭਾਕਰ ਹੀ ਨਹੀਂ, ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਉਹਨਾਂ ਦੇ ਵੀ ਉਹ ਤੌਖਲੇ ਹੈਗੇ ਨੇ ਵੀ ਇਹ ਹੋ ਕੀ ਰਿਹਾ ਹੈਗਾ, ਕਿਉਂਕਿ ਜਿਹੜਾ ਹਵਾ ਦਾ ਰੁੱਖ ਹੈ ਉਹ ਉਹ ਬਿਲਕੁਲ ਇਸ ਤਰ੍ਹਾਂ ਦਾ ਹੈ। ਉਹ ਹੁਣ ਕੋਈ ਚਾਰ ਸੌ ਪਾਰ ਵਾਲੀ ਗੱਲ ਤਾਂ ਹੈ ਨਹੀਂ ਗੀ। ਉਹ ਇਸ ਤਰ੍ਹਾਂ ਦਾ ਮੰਜ਼ਰ ਹੈ ਜਿੱਥੇ ਇੱਕਦਮ ਕੋਈ ਸਟੇਟਮੈਂਟ ਨਹੀਂ ਦਿੱਤੀ ਜਾ ਸਕਦੀ ਕਿ ਬੀਜੇਪੀ ਸੱਤਾ 'ਚ ਆਊਗੀ ਜਾਂ ਬਾਹਰ ਹੋਊਗੀ, ਕਿਉਂਕਿ ਹੁਣ ਕਹਾਣੀ ਹੈ ਕਿ ਦੇਖੋ ਯੂਪੀ ਵਿੱਚ ਵੀ ਪਹਿਲਾਂ ਨਾਲੋਂ ਮਾਰਜਨ ਤਾਂ ਘਟਦਾ ਹੋਇਆ ਦਿਖਾਈ ਦੇ ਰਿਹਾ ਬੀਜੇਪੀ ਦਾ, ਪਰ ਉਹ ਕਿੰਨਾ ਘਟੇਗਾ, ਕੀ ਉਹ ਬਹੁਤ ਜ਼ਿਆਦਾ ਲਾਸ ਹੋ ਜਾਏਗਾ ਜਾਂ ਬਹੁਤ ਘੱਟ ਲਾਸ ਹੋ ਜਾਏਗਾ?
ਹੂੰ
ਅੱਛਾ, ਫਿਰ ਉਹ ਲਾਸ ਨੂੰ ਬੀਜੇਪੀ ਪੂਰਾ ਕਿੱਥੋਂ ਕਰੇਗੀ? ਇੱਕ ਤਾਂ ਇਹ ਸਵਾਲ ਹੈਗੇ ਨੇ। ਪਰ ਜਿਹੜੀ ਬੇਸਿਕ ਇਮਾਨਦਾਰੀ ਹੁੰਦੀ ਹੈ, ਚਲੋ ਉਹ ਤਾਂ ਚਾਰ ਤਰੀਕ ਨੂੰ ਪਤਾ ਲੱਗ ਜਾਏਗਾ, ਪਰ ਕੀ ਕੁਝ ਲੋਕ ਜਿਹੜੇ ਕਹਿ ਰਹੇ ਨੇ, ਜਿਵੇਂ ਇਹ ਵੀ ਕਹਿ ਰਹੇ ਨੇ ਕਿ ਜੇ ਜੀ ਨਤੀਜੇ ਉਲਟ ਹੋਏ ਤਾਂ ਨਤੀਜੇ ਹੀ ਨਾ ਐਲਾਨੇ ਜਾਣਗੇ, ਕੋਈ ਬਹਾਨਾ ਲਾ ਲਿਆ ਜਾਏਗਾ ਜਾਂ ਫਿਰ ਉਹਨਾਂ ਨਤੀਜਿਆਂ 'ਚ ਕੋਈ ਗੜਬੜ ਹੋ ਜਾਏਗੀ, ਕੋਈ ਹੋਰ ਕੀਤਾ ਜਾਏਗਾ।
ਹੂੰ
ਇਹ ਬਹੁਤ ਵੱਡੇ ਸਵਾਲ ਮੈਨੂੰ ਲੱਗਦਾ ਵੀ ਭਾਰਤ ਦੀ ਆਜ਼ਾਦੀ ਤੋਂ ਬਾਅਦ ਹੁਣ ਜਾ ਕੇ ਸਵਾਲ ਉੱਠਣ ਲੱਗੇ ਹੈਗੇ ਨੇ। ਇਹ ਨਹੀਂ ਕਿ ਪਹਿਲਾਂ ਕਈ ਕਦੇ ਬੇਈਮਾਨੀਆਂ ਨਹੀਂ ਹੁੰਦੀਆਂ ਸੀਗੀਆਂ, ਕਈ ਕੁਝ ਹੋਰ ਨਹੀਂ ਹੁੰਦੇ। ਕਸ਼ਮੀਰ ਦੇ ਵਿੱਚ ਕਈ ਥਾਵਾਂ ਤੇ ਬੇਈਮਾਨੀ ਕਰਕੇ, ਸੈਂਟਰ ਦੀ ਬੇਈਮਾਨੀ ਕਰਕੇ ਉੱਥੇ ਵੀ ਜਿਹੜੀ ਚੋਣ ਪ੍ਰਕਿਰਿਆ ਨੂੰ ਵਿੱਚ ਖਲਲ ਪਾਈ ਗਈ, ਚੋਣ ਪ੍ਰਕਿਰਿਆ ਖਤਮ ਕੀਤੀ ਗਈ, ਪਰ ਜਿਹੜੀ ਨੈਸ਼ਨਲ ਲੈਵਲ ਦੇ ਉੱਤੇ ਜਿਹੜੀ ਇਸ ਤਰ੍ਹਾਂ ਦੀ ਗੱਲ ਆ ਰਹੀ ਹੈ ਕਿ ਤੁਹਾਡੇ ਚੋਣ ਕਮਿਸ਼ਨ ਵਰਗੀ ਬੇਕਾਰੀ ਸੰਸਥਾ ਉੱਤੇ ਹੀ ਸਵਾਲ ਖੜੇ ਹੋ ਜਾਣ, ਉਹਨੂੰ ਕਿਹਾ ਜਾਵੇ ਵੀ ਇਹ ਤਾਂ ਬੀਜੇਪੀ ਦਾ ਮਾਊਥ ਪੀਸ ਬਣ ਕੇ ਚੱਲਦਾ, ਇੱਕ ਸਿਵਲ ਸੁਸਾਇਟੀ ਜਿਹੜੀ ਵੱਡੇ ਲੈਵਲ ਤੇ ਇਕੱਠੀ ਹੁੰਦੀ ਦਿਖਾਈ ਦਿੰਦੀ ਹੋਵੇ, ਕਈ ਸਾਰੇ ਬੁੱਧੀਜੀਵੀ ਗੱਲ ਕਹਿਣ, ਇਹਦਾ ਮਤਲਬ ਕੀ ਹੈ ਕਿ ਮੁਲਕ ਵਿੱਚ ਸਭ ਅੱਛਾ ਨਹੀਂ ਹੈਗਾ, ਕਿਤੇ ਨਾ ਕਿਤੇ ਕੁਝ ਗੜਬੜ ਹੋ ਰਹੀ ਹੈ। ਜੀ
ਸ਼ਿਵਿੰਦਰ ਜੀ, ਇਹਦੇ ਨਾਲ ਆਪਾਂ ਉਹ ਵੀ ਕਿੱਸਾ ਜੋੜ ਸਕਦੇ ਹਾਂ ਜਾਂ ਇਹਦੇ ਨਾਲ ਉਹਨੂੰ ਵੀ ਆਪਾਂ ਮੁਲਾਂਕਣ ਉਹਦਾ ਕੀਤਾ ਜਾ ਸਕਦਾ ਵੀ ਜਿੱਦਾਂ ਇੱਕ ਪ੍ਰਸ਼ਾਂਤ ਕਿਸ਼ੋਰ ਜਿਹੜੇ ਕਿ ਰਣਨੀਤੀਕਾਰ ਨੇ, ਉਹ ਉਹਨਾਂ ਦਾ ਇੱਕ ਇੰਟਰਵਿਊ ਉਹਨਾਂ ਦਾ ਵੀ ਵਾਇਰਲ ਹੋਇਆ, ਉਹਦੇ ਵਿੱਚ ਵੀ ਜਿਹੜੇ ਪੱਤਰਕਾਰ ਸੀ ਉਹਨਾਂ ਨੇ ਇਹੀ ਸਵਾਲ ਕੀਤਾ ਵੀ ਜਦੋਂ ਤੁਸੀਂ ਦਾਅਵਾ ਕਰਦੇ ਹੋ ਕਿਸੇ ਗੱਲ ਦਾ, ਉਹਦਾ ਆਧਾਰ ਕੀ ਹੁੰਦਾ, ਤੇ ਉਹ ਮਤਲਬ ਉਹ ਉਹ ਸਾਰੀਆਂ ਗੱਲਾਂ ਇਕੱਠੀਆਂ ਕੀਤੀਆਂ ਜਾ ਸਕਦੀਆਂ।
ਹੂੰ ਦੇਖੋ, ਪ੍ਰਸ਼ਾਂਤ ਕਿਸ਼ੋਰ ਨੂੰ ਕਰਨ ਥਾਪਰ ਨੇ ਬਹੁਤ ਅੱਛੇ ਢੰਗ ਨਾਲ ਜਿਹੜਾ ਉਹਦੀ ਉਸ ਦਿਨ ਬੋਲਤੀ ਬੰਦ ਕਰਾਈ, ਕਿਉਂਕਿ ਪ੍ਰਸ਼ਾਂਤ ਕਿਸ਼ੋਰ ਵੀ ਉਹੀ ਆ, ਹਵਾ ਦਾ ਰੁੱਖ ਦੇਖ ਕੇ ਪਹਿਲਾਂ ਤਾਂ ਉਹਨੇ ਕਿਹਾ ਕਿ ਮੋਦੀ ਦਾ ਜਲਵਾ ਖਤਮ ਹੋਣ ਵਾਲਾ, ਫਿਰ ਉਹ ਕਹਿੰਦਾ ਕਿ ਨਹੀਂ ਉਹ ਬਹੁਤ ਚੰਗੀਆਂ ਸੀਟਾਂ ਲੈ ਕੇ ਜਾਏਗਾ, ਫਿਰ ਫਿਰ ਉੱਥੇ ਉਹਨਾਂ ਨੇ ਘੇਰਿਆ ਕਿ ਭਾਈ ਇਹ ਬਿਆਨਬਾਜ਼ੀ ਜਿਹੜੀ ਤੇਰੀ ਹੈਗੀ ਹੈ, ਪਹਿਲੇ ਦਿਨ ਫਲਾਨੀ, ਦੂਜੇ ਦਿਨ ਫਲਾਨੀ ਤੇ ਤੀਜੇ ਦਿਨ ਫਲਾਨੀ, ਇਹਦਾ ਇਹਦਾ ਆਧਾਰ ਕੀ ਹੈ? ਫਿਰ ਉਹਨੂੰ ਕੋਈ ਗੱਲ ਨਹੀਂ ਆਈ, ਫਿਰ ਤੈਸ਼ ਵਿੱਚ ਆ ਜਾਂਦਾ ਉਹ। ਤੇ ਹੁਣ ਮਸਲਾ ਉਰੇ ਇਹੀ ਹੈਗਾ ਕਿ ਇਸ ਤਰ੍ਹਾਂ ਦਾ ਮੀਡੀਆ ਲੱਗਿਆ ਹੋਇਆ ਜਿਹੜਾ ਪ੍ਰਚਾਰ ਕਰ ਰਿਹਾ, ਸਰਕਾਰੀ ਪ੍ਰਚਾਰ ਕਰ ਰਿਹਾ, ਜਿਹੜਾ ਰਿਐਲਿਟੀ ਨੂੰ ਲੁਕੋ ਵੀ ਰਿਹਾ, ਇਸ ਤਰ੍ਹਾਂ ਦੇ ਸੋ ਕਾਲਡ ਵਿਸ਼ਲੇਸ਼ਕ ਬਣੇ ਹੋਏ ਹੈਗੇ ਨੇ, ਉਹ ਲੱਗੇ ਹੋਏ ਹੈਗੇ ਨੇ।
ਹੂੰ
ਜ਼ਮੀਨੀ ਸਥਿਤੀਆਂ ਕੁਝ ਹੋਰ ਨੇ। ਅੱਛਾ, ਫਿਰ ਜ਼ਮੀਨੀ ਸਥਿਤੀਆਂ ਆਏ ਵੀ ਨਹੀਂ ਇੰਨੀਆਂ ਸਪਸ਼ਟ ਨਹੀਂ। ਹੁਣ ਮੰਨ ਲਓ ਕਿ ਇੱਕ ਥਾਂ ਦੇ ਉੱਤੇ ਜਿਵੇਂ ਬੀਜੇਪੀ ਦੀ ਵੋਟ ਘਟ ਰਹੀ ਹੈ ਕਿਤੇ, ਉੱਥੇ ਬੀਜੇਪੀ ਨੇ ਕਾਊਂਟਰ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਬੰਦੇ ਖੜੇ ਕਰ ਦਿੱਤੇ ਨੇ, ਜਾਂ ਫਿਰ ਉੱਥੇ ਜਾਤੀ ਪੱਤਾ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਉਹ ਫਿਰ ਵੋਟ ਵੰਡੀ ਜਾ ਸਕੇ, ਜਾਂ ਕਈ ਥਾਵਾਂ ਤੇ ਬਹੁਤ ਜ਼ਿਆਦਾ ਉਮੀਦਵਾਰ ਖੜੇ ਆ ਵੀ ਵਿਰੋਧੀ ਵੋਟ ਵੰਡੀ ਜਾਵੇ।
ਹੂੰ
ਮਤਲਬ ਬਹੁਤ ਕੁਝ ਹੋ ਰਿਹਾ ਹੈਗਾ ਇਹ ਸਾਰੇ ਦੇ ਵਿੱਚ, ਤੁਸੀਂ ਇੱਕਦਮ ਕੁਝ ਕਹਿ ਨਹੀਂ ਸਕਦੇ। ਪਰ ਇਹ ਇਹ ਵੀ ਚਲੋ ਮੰਨ ਲਿਆ ਵੀ ਨਹੀਂ ਕਿਹਾ ਜਾ ਸਕਦਾ, ਤੁਸੀਂ ਆ ਵੀ ਕੁਝ ਕਰ ਲਿਆ, ਪਰ ਜਿਹੜੀਆਂ ਚੋਣਾਂ ਦੇ ਨਤੀਜਿਆਂ ਉੱਤੇ ਸ਼ੱਕ ਹੋਣ ਲੱਗ ਜਾਵੇ ਜਨਤਾ ਨੂੰ, ਕਿਉਂਕਿ ਪਹਿਲੀ ਵਾਰ ਨਹੀਂ, ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਜਿੱਤੇ ਸੀ, ਉਦੋਂ ਆਹੀ ਤੀਸਤਾ ਸੀਤਲਵਾੜ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ, ਤੀਸਤਾ ਸੀਤਲਵਾੜ ਹੋਰਾਂ ਨੇ ਇੱਕ ਆਪਣੇ ਸਬਰੰਗ ਦੇ ਵਿੱਚ ਇੱਕ ਆਰਟੀਕਲ ਛਾਪਿਆ ਸੀਗਾ ਕਿ ਮੋਦੀ ਦੇ ਵਾਰਾਣਸੀ ਦੇ ਵਿੱਚ ਜਿਹੜੀ ਕਿਵੇਂ ਜਾਲੀ ਵੋਟ ਪਈ ਹੈ, ਜਦੋਂ ਇੱਥੇ ਕੇਜਰੀਵਾਲ ਦਾ ਮੁਕਾਬਲਾ ਸੀ ਮੋਦੀ ਦੇ ਨਾਲ ਚੌਦਾਂ ਵਾਲੀ ਇਲੈਕਸ਼ਨ ਦੇ ਵਿੱਚ। ਫਿਰ ਇਸੇ ਤਰ੍ਹਾਂ ਯੂਪੀ ਦੇ ਵਿੱਚ ਉੱਨੀ ਦੀ ਇਲੈਕਸ਼ਨ ਦੇ ਵਿੱਚ ਵੀ ਇਹ ਸਾਰਾ ਕੁਝ ਆਇਆ। ਸੋ ਇਹਦਾ ਮਤਲਬ ਕੀ ਹੈਗਾ ਕਿ ਜਿਹੜੀ ਜਿਉਂ-ਜਿਉਂ ਲੋਕਾਂ ਦੀ ਜਿਹੜੀ ਭਰੋਸੇਯੋਗਤਾ ਉਹ ਸਿਸਟਮ ਤੋਂ ਜਾਊਗੀ, ਉਹ ਲੋਕਤੰਤਰ ਲਈ ਕੋਈ ਚੰਗਾ ਸ਼ਗਨ ਨਹੀਂ ਹੁੰਦਾ।
ਸ਼ਿਵਿੰਦਰ ਜੀ, ਜਿੱਦਾਂ ਤੁਸੀਂ ਕਿਹਾ ਵੀ ਪ੍ਰਸ਼ਾਂਤ ਕਿਸ਼ੋਰ ਤੈਸ਼ ਚ ਆ ਗਏ ਹਨਾ, ਤੈਸ਼ ਦੇ ਵਿੱਚ ਤੇ ਨਰਿੰਦਰ ਮੋਦੀ ਸਮੇਤ ਇਹਨਾਂ ਦੇ ਸਾਰੇ ਜਿਹੜੇ ਆਗੂ ਜਿਹੜੇ ਇਸ ਵੇਲੇ ਸਟਾਰ ਕੰਪੇਨਰ ਨੇ ਜਾਂ ਜਿਹੜੇ ਪ੍ਰਚਾਰ ਕਰ ਰਹੇ ਨੇ ਉਹ ਵੀ ਆਏ ਆ। ਬੋਲਬਾਣੀ ਬਿਲਕੁਲ ਜਿਹੜਾ ਵਾ ਉਹ ਬਲੋ ਦਾ ਬੈਲਟ ਜਿਹਨੂੰ ਕਹਿ ਸਕਦੇ ਆ ਉਹ ਹੋਇਆ ਪਿਆ, ਭਾਸ਼ਾ ਦੀ ਜਿਹੜੀ ਮਰਿਆਦਾ ਸਾਰੇ ਹੀ ਭੁੱਲੇ ਫਿਰਦੇ ਆ।
ਇਕੱਲੇ ਤੈਸ਼ ਵਿੱਚ ਹੀ ਨਹੀਂ ਆਏ ਮੋਦੀ, ਤਾਂ ਮੈਨੂੰ ਐਂ ਲੱਗਦਾ ਕਿ ਜਿਵੇਂ ਕਿ ਮਾਨਸਿਕ ਤੌਰ ਤੇ ਕੋਈ ਪੀੜਤ ਇਨਸਾਨ ਵਿਵਹਾਰ ਕਰ ਰਿਹਾ ਹੋਵੇ ਉਦਾਂ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਗੱਲਾਂ ਹੀ ਨਹੀਂ ਸਮਝ ਆ ਰਹੀਆਂ। ਕਈ ਵਾਰ ਤਾਂ ਉਹ ਆਪਣੇ ਅਡਾਨੀ ਅਡਵਾਨੀ ਤੇ ਅਡਾਨੀ ਤੇ ਸਵਾਲ ਚੁੱਕਣ ਲੱਗ ਜਾਂਦੇ ਹੈਗੇ ਨੇ। ਕਈ ਵਾਰ ਉਹ ਇਹ ਕਹਿ ਦਿੰਦੇ ਨੇ ਮੈਂ ਤਾਂ ਬਾਇਓਲੋਜੀਕਲ ਪੈਦਾ ਨਹੀਂ ਹੋਇਆ, ਮੈਂ ਤਾਂ ਉੱਤੋਂ ਰੱਬ ਰੱਬ ਨਹੀਂ ਭੇਜਿਆ ਹੈਗਾ।
ਹਾਂ,
ਹੁਣ ਮਤਲਬ ਹੁਣ ਜੇ ਕੋਈ ਲੀਡਰ ਆਹੀ ਕਹਿ ਦੇਵੇ ਇਦੂੰ ਗਾਹਾਂ ਉਹਦਾ ਕੀ ਜਵਾਬ ਦਈਏ, ਮਤਲਬ ਉਹਦੀ ਮਤਲਬ ਇਸ ਟਿੱਪਣੀ ਦਾ ਕੀ ਜਵਾਬ ਹੋ ਸਕਦਾ। ਸੋ
ਪ੍ਰਧਾਨ ਸੇਵਕ ਪ੍ਰਧਾਨ ਸੇਵਕ ਬਣੇ ਸੀਗੇ, ਪ੍ਰਧਾਨ ਸੇਵਕ ਤੋਂ ਬਾਅਦ ਫਿਰ ਇਹ ਚੌਂਕੀਦਾਰ ਬਣ ਗਏ ਤੇ ਹੁਣ ਰੱਬ ਬਣ ਗਏ ਨੇ।
ਹੁਣ ਹੁਣ ਤਾਂ ਖੈਰ ਕੱਲ੍ਹ ਨੂੰ ਇਹ ਵੀ ਕਹਿ ਸਕਦੇ ਨੇ ਕਿ ਰੱਬ ਨੂੰ ਵੀ ਮੈਂ ਹੀ ਪੈਦਾ ਕੀਤਾ ਹੈਗਾ, ਰੱਬ ਨੇ ਮੈਨੂੰ ਨਹੀਂ ਪੈਦਾ ਕੀਤਾ, ਰੱਬ ਨੂੰ ਵੀ ਮੈਂ ਕੀਤਾ। ਅੱਛਾ, ਹੁਣ ਇਦੂ ਗਾਹਾਂ ਇਹ ਇੱਕ ਜਗ੍ਹਾ ਉਹਨਾਂ ਨੇ ਵਿਰੋਧੀ ਪਾਰਟੀ ਨੂੰ ਮੁਜਰਾ ਕਰਨ ਵਾਲੇ ਕਹਿ ਦਿੱਤਾ। ਮਤਲਬ ਇਹ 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 ਜਿਹੜੀ ਬੋਲੀ ਹੈ ਨਾ, ਇਹ ਬਹੁਤ ਹਲਕੇ ਲੈਵਲ ਦੀ ਬੋਲੀ ਹੈ।
ਜੀ ਦੇਖੋ
ਇਦਾਂ ਦੀ ਤਾਂ ਗਲੀ ਦੇ ਗੁੰਡੇ ਬੋਲਦੇ ਹੁੰਦੇ ਨੇ ਬੋਲੀ, ਗਲੀ ਦੇ ਜਿਹੜੇ ਦਾਦਾ ਲੋਕ ਮੰਨੇ ਜਾਂਦੇ ਨੇ। ਪ੍ਰਧਾਨ ਮੰਤਰੀ ਦੀ ਬੋਲੀ ਇਸ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ, ਉਹ ਉਹਦੀ ਇੱਕ ਮਰਿਆਦਾ ਹੁੰਦੀ ਆ। ਮੈਨੂੰ ਲੱਗਦਾ ਵੀ ਹੁਣ ਤੱਕ ਇੰਨੇ ਪਝੱਤਰ ਛਿਹੱਤਰ ਸਾਲਾਂ ਦੇ ਵਿੱਚ ਮੁਲਕ ਦੇ ਵਿੱਚ ਕਿਸੇ ਪ੍ਰਧਾਨ ਮੰਤਰੀ ਦੀ ਬੋਲੀ ਇਸ ਪੱਧਰ ਤੱਕ ਗਈ ਹੋਵੇ, ਇਹ ਵੀ ਪਹਿਲੀ ਵਾਰੀ ਹੋਇਆ। ਇਹ ਇਹ ਕਹਾਣੀ ਇੱਥੇ ਤੱਕ ਨਹੀਂ, ਲੋਕ ਸਭਾ ਦੇ ਵਿੱਚੋਂ ਬਕਾਇਦਾ ਪ੍ਰਧਾਨ ਮੰਤਰੀ ਦੀ ਬੋਲੀ ਨੂੰ ਖਾਰਜ ਕੀਤਾ ਗਿਆ, ਉਹਦੇ ਉਹਦੀਆਂ ਕੁਝ ਲਾਈਨਾਂ ਨੂੰ ਕੱਢਿਆ ਗਿਆ, ਉਹ ਵੀ ਮਤਲਬ ਇਸ ਸਮੇਂ 'ਚ ਹੀ ਹੋਇਆ।
ਹੂੰ
ਸੋ ਇਹ ਜਿਹੜੀ ਮੌਜੂਦਾ ਸਮੇਂ ਜਿੰਨੀ ਬੁਖਲਾਹਟ ਆਈ ਹੋਈ ਹੈ ਬੀਜੇਪੀ ਦੇ ਨੇਤਾਵਾਂ 'ਚ, ਖਾਸ ਕਰਕੇ ਪ੍ਰਧਾਨ ਮੰਤਰੀ ਦੇ ਵਿੱਚ, ਇੱਥੋਂ ਵੀ ਬਹੁਤੇ ਲੋਕ ਐਂ ਸ਼ੱਕ ਕਰ ਰਹੇ ਨੇ ਵੀ ਇਹ ਬੁਖਲਾਹਟ ਤਾਂ ਤੁਹਾਨੂੰ ਤੁਹਾਡੀ ਹਾਰ ਦੀ ਬੁਖਲਾਹਟ ਹੈ, ਤੇ ਕਿ ਜੇਕਰ ਤੁਸੀਂ ਇੱਕਦਮ ਜਿਹੜਾ ਹੈਗਾ ਫਿਰ ਵੀ ਨਤੀਜੇ ਨੂੰ ਹੋਰ ਢੰਗ ਨਾਲ ਪ੍ਰਭਾਵਿਤ ਕਰੋਗੇ ਤਾਂ ਇਹ ਤਾਂ ਇੱਕ ਤਰ੍ਹਾਂ ਦਾ ਜਿਹੜਾ ਲੋਕਤੰਤਰ ਦਾ ਜਨਾਜ਼ਾ ਕੱਢਣ ਵਾਲੀ ਗੱਲ ਹੋ ਜਾਂਦੀ ਹੈ।
ਜੀ ਸ਼ਵਿੰਦਰ ਜੀ, ਸ਼ਵਿੰਦਰ ਜੀ ਇਹਦੇ ਨਾਲ ਹੀ ਗੱਲ ਕਰਦੇ ਹਾਂ। ਰਾਹੁਲ ਗਾਂਧੀ ਅੱਜ ਪੰਜਾਬ 'ਚ ਨੇ, ਲੁਧਿਆਣੇ 'ਚ ਰੈਲੀ ਕਰਨੀ ਆ, ਫਿਰ ਉਹਨਾਂ ਨੇ ਪਟਿਆਲਾ ਦੇ ਵਿੱਚ ਕਰਨੀ ਆ। ਇਹਦੇ ਨਾਲ ਹੀ ਉਹ ਮੁਲਾਕਾਤ ਕਰਦੇ ਆ ਮਰਹੂਮ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਨਾਲ। ਉਹ ਸਾਰੀ ਵੀਡੀਓ ਜਿਹੜਾ ਤੁਸੀਂ ਦੇਖਿਆ ਹੋਣਾ, ਉਹਨੂੰ ਪੂਰਾ ਤੁਸੀਂ ਜਰਾ ਖੁੱਲ੍ਹ ਕੇ ਦੱਸੋ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਨੇ, ਰਾਹੁਲ ਗਾਂਧੀ ਨੇ, ਤੇ ਉਸ ਤੋਂ ਬਾਅਦ ਰਾਹੁਲ ਗਾਂਧੀ ਦੀਆਂ ਦੋ ਰੈਲੀਆਂ।
ਅੱਜ ਉਨੱਤੀ ਤਰੀਕ ਦੋ ਜਗ੍ਹਾ ਜਾਣਾ ਰਾਹੁਲ ਗਾਂਧੀ ਨੇ, ਜੋ ਇੱਕ ਤਾਂ ਲੁਧਿਆਣੇ ਤਾਂ ਹੋ ਗਈ ਉਹ ਰੈਲੀ, ਉਹਦੇ ਵਿੱਚੋਂ ਕਾਫੀ ਵੱਡਾ ਇਕੱਠ ਸੀਗਾ। ਦੂਜਾ ਪਟਿਆਲੇ ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤਾਂ ਪਟਿਆਲੇ ਵਿੱਚ ਉਹਦੀ ਤਿਆਰੀ ਸ਼ਿਆਰੀ ਹੋ ਰਹੀ ਹੈ। ਉੱਥੇ ਜਿਹੜੇ ਕਾਂਗਰਸ ਨਾਲ ਜੁੜੇ ਹੋਏ ਸੰਗਠਨ ਨੇ ਉਹ ਉਹਦੀ ਉਹਦੇ ਬਾਰੇ ਦੱਸ ਰਹੇ ਨੇ ਵੀ ਕਿਵੇਂ ਟ੍ਰੈਫਿਕ ਤੋਂ ਅਸੀਂ ਆਪਣੇ ਵਲੰਟੀਅਰ ਨੂੰ ਕਿਵੇਂ ਉਹ ਕਰਨਾ ਹੈਗਾ, ਇਹਤਿਆਤ ਰੱਖਣੀ ਹੈ ਵਗੈਰਾ ਵਗੈਰਾ। ਤੇ ਅੱਜ ਵਾਲਾ ਹੀ ਦਿਨ ਉਨੱਤੀ ਤਰੀਕ ਵਾਲਾ ਦਿਨ ਹੈ। ਉਨੱਤੀ ਤਰੀਕ ਵਾਲੇ ਦਿਨ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਦਾ ਹੱਤਿਆ ਹੋਈ ਸੀ ਕਿ ਦੋ ਸਾਲ ਪਹਿਲਾਂ। ਸਿੱਧੂ ਮੂਸੇਵਾਲੇ ਨੇ ਖੁਦ ਇਲੈਕਸ਼ਨ ਜਿਹੜੀ ਕਾਂਗਰਸ ਦੇ ਉਮੀਦਵਾਰ ਵਜੋਂ ਲੜੀ ਸੀ ਵੀਹ ਸੌ ਬਾਈ ਇਲੈਕਸ਼ਨ, ਉਹਦਾ ਪਰਿਵਾਰ ਵੀ ਕਾਂਗਰਸ ਵੀ ਪਿਛੋਕੜ ਵਾਲਾ ਹੈ, ਉਹਦੇ ਮਾਤਾ ਜੀ ਸਰਪੰਚ ਰਹੇ ਨੇ, ਉਹ ਵੀ ਕਾਂਗਰਸ ਪਾਰਟੀ ਦੇ ਇੱਕ ਸਰਪੰਚ ਵਜੋਂ ਰਹੇ ਨੇ।
ਬਿਲਕੁਲ ਇਸ ਤੋਂ ਬਾਈ
ਉਹ ਤੋਂ ਬਾਅਦ ਵੀ ਗਾਹੇ ਬਗਾਹੇ ਇਹਨਾਂ ਦੇ ਚੰਗੇ ਰਿਲੇਸ਼ਨ ਰਹੇ ਨੇ, ਰਾਜਾ ਵੜਿੰਗ ਨਾਲ ਹੋਣ ਜਾਂ ਨਵਜੋਤ ਸਿੰਘ ਸਿੱਧੂ ਨਾਲ। ਰਾਹੁਲ ਗਾਂਧੀ ਨੇ ਜਦੋਂ ਭਾਰਤ ਜੋੜੋ ਯਾਤਰਾ ਕੀਤੀ ਸੀ ਤਾਂ ਬਲਕੌਰ ਸਿੰਘ ਜਿਹੜੇ ਨੇ ਉਹ ਮਿਲੇ ਸੀਗੇ। ਦੇਖੋ ਇਹਦੇ ਵਿੱਚ ਇੱਕ ਚੀਜ਼ ਤਾਂ ਹੈ ਕਿ ਅੱਜ ਵੀ ਵੈਸੇ ਜੇ ਤੁਸੀਂ ਅਖਬਾਰਾਂ ਦੇ ਪੋਸਟਰ ਦੇਖੋ ਨਾ, ਕਾਂਗਰਸ ਪਾਰਟੀ ਨੇ ਸਿੱਧੂ ਮੂਸੇਵਾਲਾ ਨੂੰ ਬਕਾਇਦਾ ਯਾਦ ਕੀਤਾ ਹੋਇਆ ਹੈਗਾ, ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਯਾਦ ਕੀਤਾ ਹੋਇਆ। ਉਹਦੇ ਵਿੱਚ ਇੱਕ ਇਹ ਵੀ ਹੁੰਦਾ ਵੀ ਤੁਸੀਂ ਇੱਕ ਹਮਦਰਦੀ ਵੀ ਲੈਣੀ ਹੁੰਦੀ ਹੈਗੀ ਹੈ ਵੋਟਾਂ ਵਾਸਤੇ। ਪਰ ਦੂਜਾ ਜਿਹੜਾ ਵੱਡਾ ਮਸਲਾ, ਜਿਹੜਾ ਸੀਰੀਅਸ ਮਸਲਾ ਹੈਗਾ, ਦੇਖੋ ਮੈਂ ਖੁਦ ਨਿੱਜੀ ਤੌਰ ਤੇ ਕੋਈ ਸਿੱਧੂ ਮੂਸੇਵਾਲੇ ਦੇ ਗੀਤਾਂ ਦਾ ਕੋਈ ਪ੍ਰਸ਼ੰਸਕ ਨਹੀਂ ਰਿਹਾ, ਮੈਂ ਤਾਂ ਬਲਕਿ ਆਲੋਚਕ ਰਿਹਾ ਤੇ ਮੇਰੇ ਉੱਤੇ ਸਿੱਧੂ ਮੂਸੇਵਾਲੇ ਦੇ ਫੈਨ ਵੀ ਇੱਕ ਤਰ੍ਹਾਂ ਨਾਲ ਟਰੋਲ ਹਮਲੇ ਕਰਦੇ ਰਹੇ ਨੇ, ਕਿਉਂਕਿ ਮੇਰਾ ਇੱਕ ਵੱਡਾ ਪੀਸ ਰਿਹਾ ਉਹਦੀ ਪੂਰੀ ਗਾਇਕੀ ਦੇ ਬਹਾਨੇ ਪੰਜਾਬੀ ਗਾਇਕੀ ਦੇ ਬਾਰੇ। ਲੇਕਿਨ ਇਸ ਗੱਲ ਦਾ ਮੈਂ ਫਿਰ ਵੀ ਜਿਹੜਾ ਕਹਿਣਾ ਕਿ ਜਿਹੜੀ ਉਹਦੀ ਹੱਤਿਆ ਹੋਈ ਸੀਗੀ, ਕਿਉਂਕਿ ਤੁਸੀਂ ਕਿਸੇ ਦੀ ਗਾਇਕੀ ਪਸੰਦ ਨਾ ਪਸੰਦ ਅਲੱਗ ਗੱਲ ਹੈ, ਪਰ ਇਹ ਐਜ਼ ਅ ਹਿਊਮਨ ਬੀਇੰਗ ਜਿਹੜਾ ਉਹਦੇ ਤੇ ਜਿਹੜੀ ਉਸ ਤਰ੍ਹਾਂ ਦੀ ਜਿਹੜੀ ਹੱਤਿਆ ਹੋਈ ਉਹ ਬਹੁਤ ਦੁਖਦਾਈ ਸੀਗੀ, ਕਿਉਂਕਿ ਇੱਕ ਤਾਂ ਉਹ ਆਪਣੇ ਮਾਪਿਆਂ ਦਾ ਜਵਾਨ ਪੁੱਤਰ ਸੀਗਾ, ਇਕਲੌਤਾ ਪੁੱਤਰ ਸੀਗਾ, ਵਿਆਹ ਵੀ ਉਹਦੇ ਦਿਨ ਦੇ ਨੇੜੇ ਸੀਗੇ, ਉਹਦੇ ਮਤਲਬ ਵਿਆਹ ਵੀ ਹੋਣਾ, ਮੰਗਣਾ ਹੋ ਗਿਆ ਸੀ, ਵਿਆਹ ਉਹਦਾ ਹੋਣਾ ਸੀਗਾ। ਦੂਜੀ ਜਿਹੜੀ ਚੀਜ਼ ਹੈ ਕਿ ਉਹ ਇੱਕ ਨੌਜਵਾਨ ਵੱਖ-ਵੱਖ ਅਵਸਥਾਵਾਂ ਚੋਂ ਗੁਜ਼ਰਦਾ ਹੁੰਦਾ, ਉਹਨੇ ਅੱਗੇ ਜਾ ਕੇ ਕੀ ਦਿਸ਼ਾ ਤੈਅ ਕਰਨੀ ਹੁੰਦੀ ਹੈ, ਕੀ ਅੱਗੇ ਜਾ ਕੇ ਆਪਣੀ ਗਾਇਕੀ ਦੇ ਵਿੱਚ ਹੋਰ ਕੀ ਮੰਜ਼ਲਾਂ ਤੈਅ ਕਰਨੀ ਹੈ, ਉਹਨੇ ਪੂਰੀ ਆਪਣੀ ਉਡਾਨ ਲਾਉਣੀ ਬਾਕੀ ਸੀਗੀ। ਉਸ ਉਡਾਨ ਦੇ ਦੌਰਾਨ ਹੀ ਉਹਦਾ ਜਿਹੜਾ ਕਤਲ ਹੁੰਦਾ। ਤੇ ਫਿਰ ਕਤਲ ਹੋਣ ਦਾ ਜਿਹੜਾ ਸਵਾਲ ਵੱਡਾ ਕੀ ਹੈ ਕਿ ਉਹਦੀ ਜਿਹੜੀ ਸਿਕਿਉਰਿਟੀ ਦੇ ਵਿੱਚ ਕਟੌਤੀ ਕੀਤੀ ਗਈ, ਕਟੌਤੀ ਕਰਕੇ ਫਿਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਲੋਕਾਂ ਵੱਲੋਂ ਉਹ ਉਹਨੂੰ ਸ਼ੇਅਰ ਕੀਤਾ ਗਿਆ ਵੀ ਫਲਾਣੇ ਫਲਾਣੇ ਦੀ ਸਿਕਿਉਰਿਟੀ ਕਟੌਤੀ ਹੋਈ, ਫਿਰ ਉਹਦੀ ਹੱਤਿਆ ਹੋ ਜਾਂਦੀ ਹੈ। ਉਹ ਸਾਰਾ ਸਵਾਲ ਜਿਹੜਾ ਫਿਰ ਉਹ ਤੋਂ ਬਾਅਦ ਵਿੱਚ ਜਿਹੜੀ ਉਹਦੇ ਬਾਰੇ ਕੋਈ ਇਨਸਾਫ ਵੀ ਨਹੀਂ ਮਿਲਿਆ ਹੈਗਾ, ਉਹਦਾ ਕੋਈ ਕੁਛ ਪਤਾ ਵੀ ਨਹੀਂ ਲੱਗਿਆ ਉਸ ਤਰ੍ਹਾਂ। ਉਹ ਸਾਰਾ ਸਵਾਲ ਜਿਹੜਾ ਮੌਜੂਦਾ ਪੰਜਾਬ ਸਰਕਾਰ ਹੈ ਜਿਹੜੀ, ਉਹਦੀ ਕਾਰਗੁਜ਼ਾਰੀ ਤੇ ਆ ਕੇ ਖੜਾ ਹੋ ਜਾਂਦਾ ਹੈ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈਗਾ ਕਿ ਇਸ ਮਾਮਲੇ ਦੇ ਵਿੱਚ ਜਦੋਂ ਅਸੀਂ ਅੱਜ ਉਨੱਤੀ ਤਰੀਕ ਵਾਲੇ ਦਿਨ ਇਹ ਗੱਲ ਕਰ ਰਹੇ ਹਾਂ, ਤਾਂ ਉਦੋਂ ਪੰਜਾਬ ਸਰਕਾਰ ਦੀ ਨਾਕਾਮੀ ਦੀ ਵੀ ਗੱਲ ਕਰਨੀ ਬਣਦੀ ਹੈ ਕਿ ਕਿਵੇਂ ਦਿਨ ਦਿਹਾੜੇ ਇੱਕ ਹੱਤਿਆ ਹੋ ਜਾਂਦੀ ਹੈ। ਤੇ ਅਸੀਂ ਇਸ ਲਈ ਨਹੀਂ ਕਹਿ ਰਹੇ ਕਿ ਮੂਸੇਵਾਲੇ ਦੀ ਹੱਤਿਆ ਹੋਈ ਹੈ, ਕਿਸੇ ਦੀ ਵੀ ਹੱਤਿਆ ਹੋਵੇ ਉਹ ਦੁਖਦਾਈ ਤੇ ਉਨੱਤੀ ਤੁਹਾਡੇ ਰਾਜ ਦੇ ਵਿੱਚ ਇਸ ਤਰ੍ਹਾਂ ਆ ਕੇ ਗੁੰਡਾ ਐਲੀਮੈਂਟ ਹੱਤਿਆ ਕਰ ਜਾਂਦੇ ਨੇ ਤੇ ਉਹ ਉੱਤੋਂ ਤੁਹਾਡਾ ਪ੍ਰਸ਼ਾਸਨ ਦੇਖਦਾ ਰਹਿ ਜਾਂਦਾ।
ਬਿਲਕੁਲ। ਕੱਲ ਮੱਲਿਕਾ ਅਰਜੁਨ ਖੜਗੇ ਨਾ ਅੰਮ੍ਰਿਤਸਰ ਸੀਗੇ ਤੇ ਉਹਨਾਂ ਨੂੰ ਪੱਤਰਕਾਰਾਂ ਨੇ ਇਹੀ ਸਵਾਲ ਕੀਤਾ, ਤੇ ਪਰ ਹਿੰਦੀ ਬੜੀ ਸੋਹਣੀ ਚੰਗੀ ਸਮਝਦੇ ਆ ਉਹ, ਪਰ ਜਦੋਂ ਉਹਨਾਂ ਨੂੰ ਇਹ ਸਵਾਲ ਕੀਤਾ ਗਿਆ ਨਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ the Ki situation ਹੈ, ਤਾਂ ਮੱਲਿਕਾ ਅਰਜੁਨ ਖੜਗੇ ਜਿਹੜੇ ਕਾਂਗਰਸ ਪ੍ਰਧਾਨ ਨੇ ਉਹ ਵੀ ਮਾੜਾ ਜਿਹਾ ਨਾ ਟਾਲਾ ਜਿਹਾ ਵੱਟ ਗਏ, ਜਿੱਦਾਂ ਏਦਾਂ ਲੱਗਾ ਵੀ ਉਹ ਇਹਦਾ ਸਹੀ ਜਵਾਬ ਜਾਂ ਖੁੱਲ੍ਹ ਕੇ ਜਿੱਦਾਂ ਇੱਕ ਲੀਡਰ ਬੋਲਦੇ ਆ, ਉਹਨਾਂ ਨੇ ਵੀ ਜਵਾਬ ਇਹਦੇ ਬਾਰੇ ਕੋਈ ਦਿੱਤਾ ਨਹੀਂ। ਪਰ ਰਾਹੁਲ ਗਾਂਧੀ ਜਿਹੜੇ ਆ ਉਹ ਅੱਜ ਲੁਧਿਆਣਾ 'ਚ ਰੈਲੀ ਮੁਕੰਮਲ ਕਰ ਚੁੱਕੇ ਆ ਤੇ ਹੁਣ ਪਟਿਆਲਾ ਦੀ ਤਿਆਰੀ ਕਰ ਰਹੇ ਆ। ਉੱਥੇ ਕੀ ਕੁਝ ਵਾਪਰਿਆ ਜੀ?
ਲੁਧਿਆਣੇ ਵਿੱਚ ਉਹਨਾਂ ਨੇ ਆਪਣੇ ਉਹੀ ਮੰਗਾਂ ਜਿਹੜੀਆਂ ਕਾਂਗਰਸ ਦੀਆਂ ਗਰੰਟੀਆਂ ਨੇ ਉਹਦੀ ਗੱਲ ਕੀਤੀ ਆ, ਦੇਸ਼ ਦੇ ਵਿੱਚ ਜਿਹੜੇ ਸੰਵਿਧਾਨਿਕ ਹਮਲੇ ਦੀ ਗੱਲ ਕੀਤੀ ਹੈ, ਉਹ ਤਮਾਮ ਮੁੱਦੇ ਉਠਾਏ ਨੇ, ਕਿਉਂਕਿ ਉੱਥੇ ਗਾਹੇ ਬਗਾਹੇ ਬਿੱਟੂ ਆ ਜਿਹੜਾ ਉਹ ਵੀ ਰਾਜਾ ਵੜਿੰਗ ਨੂੰ ਲਲਕਾਰਦਾ, ਉਸ ਬਹਾਨੇ ਕਾਂਗਰਸ ਨੂੰ ਲਲਕਾਰਦਾ। ਉੱਥੇ ਆਉਣਾ ਇਸ ਲਈ ਵੀ ਜ਼ਰੂਰੀ ਸੀ ਕਿ ਰਾਜਾ ਵੜਿੰਗ ਨੂੰ ਜਿਹੜੀ ਚੋਣ ਲੜਾਈ ਗਈ ਸੀ ਇਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੀ ਇੱਛਾ ਸੀਗੀ, ਉਹਨਾਂ ਨੇ ਉਹਨੂੰ ਉੱਥੇ ਭੇਜਿਆ ਸੀਗਾ। ਇਸ ਕਰਕੇ ਵੱਡੇ ਲੀਡਰਾਂ ਦਾ ਆਉਣਾ ਉੱਥੇ ਲਾਜ਼ਮੀ ਹੈ, ਰਾਹੁਲ ਗਾਂਧੀ ਨੇ ਵੀ ਆਉਣਾ ਸੀਗਾ। ਤੇ ਇਹਦੇ ਨਾਲ ਦੀ ਨਾਲ ਇੱਕ ਚੀਜ਼ ਹੋਰ ਵੀ ਹੈ ਕਿ ਕਾਂਗਰਸ ਚਾਹੁੰਦੀ ਵੀ ਹੈ ਕਿ ਜਿਹੜੇ ਇਸ ਤਰ੍ਹਾਂ ਉਹਨੂੰ ਧੋਖਾ ਦੇ ਕੇ ਜਿਹੜੇ ਲੀਡਰ ਗਏ ਨੇ ਉਹਨੂੰ ਸਬਕ ਸਿਖਾਇਆ ਜਾਵੇ। ਜਿਵੇਂ ਕਿ ਜੇ ਤੁਸੀਂ ਦੇਖੋ ਤਾਂ ਜਿਹੜੀ ਬਿੱਟੂ ਦੀ ਕੋਈ ਏਡੀ ਪੋਲੀਟੀਕਲ ਜਿਹੜੀ ਜਰਨੀ ਆ, ਉਹ ਇਹ ਤਾਂ ਹੈ ਨਹੀਂ ਕਿ ਉਹਨੇ ਕੋਈ ਆਪ ਕੋਈ ਮਿਹਨਤ ਕਰਕੇ ਉਹ ਲੀਡਰ ਬਣਿਆ ਹੈਗਾ, ਉਹਦੇ ਆਪਣੇ ਦਾਦੇ ਸਿਰ ਤੇ ਲੀਡਰ ਬਣਿਆ, ਫਿਰ ਉਹਨੂੰ ਇੱਕਦਮ ਕਾਂਗਰਸ ਪਾਰਟੀ ਨੇ ਐਮਪੀ ਬਣਾ ਦਿੱਤਾ, ਉਹ ਦੋ ਵਾਰ ਜਿੱਤ ਵੀ ਗਿਆ। ਸੋ ਇਹ ਤਮਾਮ ਜਿਹੜੀਆਂ ਚੀਜ਼ਾਂ ਨੇ ਉਸ ਹਾਲਤ ਦੇ ਵਿੱਚ ਤੁਹਾਡਾ ਆਪਣਾ ਬੈਕ ਕੁਛ ਨਹੀਂ ਹੈਗਾ, ਤੁਹਾਡਾ ਮਤਲਬ ਤੁਹਾਡੇ ਆਪਣੇ ਪੱਲੇ ਕੱਖ ਨਹੀਂ, ਤੁਹਾਨੂੰ ਜਿਹੜਾ ਇੱਕ ਰੁਤਬੇ ਤੇ ਲੈ ਕੇ ਗਿਆ, ਤੁਸੀਂ ਉਸ ਪਾਰਟੀ ਨੂੰ ਛੱਡਦੇ ਹੋ, ਫਿਰ ਉਹ ਪਾਰਟੀ ਨੂੰ ਹੁੰਦਾ ਹੀ ਹੈ ਕਿ ਇਸ ਬੰਦੇ ਨੂੰ ਕਿਵੇਂ ਨਾ ਕਿਵੇਂ ਸਬਕ ਸਿਖਾਇਆ ਜਾਵੇ। ਉਹ ਵੀ ਮੇਰੇ ਖਿਆਲ ਕਿਤੇ ਨਾ ਕਿਤੇ ਜਿਹੜੀ ਰਾਹੁਲ ਗਾਂਧੀ ਹੈ ਉਹਨਾਂ ਦੇ ਜ਼ਿਹਨ ਦੇ ਵਿੱਚ ਇਹ ਗੱਲ ਹੋਈ।
ਸ਼ਵਿੰਦਰ ਜੀ, ਰਾਮ ਰਹੀਮ ਸੁਨਾਰੀਆ ਦੀ ਜੇਲ੍ਹ 'ਚ ਬੰਦ ਆ ਤੇ ਮੈਂ ਜਿੱਦਾਂ ਆਪਾਂ ਸ਼ੁਰੂ 'ਚ ਇੰਟਰੋਡਕਸ਼ਨ 'ਚ ਗੱਲ ਕੀਤੀ ਸੀਗੀ ਜਦੋਂ ਪ੍ਰੋਗਰਾਮ ਸ਼ੁਰੂ ਕੀਤਾ, ਮੈਨੂੰ ਲੱਗਦਾ ਰਾਮ ਰਹੀਮ ਦੇ ਜ਼ਿੰਦਗੀ ਦਾ ਇਹ ਪਹਿਲਾ ਚੋਣ ਹੋਣਾ ਜਿਹੜਾ ਉਹ ਜੇਲ੍ਹ 'ਚ ਬੈਠ ਕੇ ਜਿਹੜਾ ਰਣਨੀਤੀ ਬਣਾ ਰਹੇ, ਨਹੀਂ ਬਣਾ ਰਹੇ ਤਾਂ ਬਾਅਦ ਦੀਆਂ ਗੱਲਾਂ, ਪਰ ਜੇਲ੍ਹ 'ਚ ਬੈਠੇ ਆ ਤੇ ਦੇਸ਼ ਦੇ ਵਿੱਚ ਲੋਕ ਸਭਾ ਚੋਣ ਜਿਹੜੀ ਉਹ ਚੱਲ ਰਹੀ ਆ, ਮੁਕੰਮਲ ਹੋਣ ਵਾਲੀ ਹੈ ਲਗਭਗ।
ਤੁਹਾਨੂੰ ਥੋੜਾ ਯਾਦ ਕਰਾ ਦਿੰਦਾ ਆਪਣਾ ਸੰਦੀਪ ਜੀ, ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਵਿੱਚ ਵੀ ਉਹ ਜੇਲ੍ਹ ਦੇ ਵਿੱਚ ਹੀ ਸੀਗਾ, ਕਿਉਂਕਿ ਇਹਨੂੰ ਸਤਾਰਾਂ ਸਤਾਰਾਂ ਦੇ ਵਿੱਚ ਸਜ਼ਾ ਹੋਈ ਸੀਗੀ ਉਹ ਸਾਧਨੀ ਰੇਪ ਵਾਲੇ ਮਾਮਲੇ ਵਿੱਚ ਤੇ ਛਤਰਪਤੀ ਵਾਲੇ ਮਾਮਲੇ ਵਿੱਚ। ਜਿਹੜੀ ਆਹ ਸਜ਼ਾ ਰਣਜੀਤ ਵਾਲੇ ਮਾਮਲੇ ਵਿੱਚ ਇਹ ਬਰੀ ਹੋਇਆ, ਉਹ ਇੱਕੀ ਚ ਹੋਈ ਸੀ, ਸੀਬੀਆਈ ਅਦਾਲਤ ਨੇ ਕੀਤੀ ਸੀ, ਉਹਦੇ ਵਿੱਚ ਹੁਣ ਇਹਨੂੰ ਹਾਈ ਕੋਰਟ ਨੇ ਬਰੀ ਕਰ ਦਿੱਤਾ। ਇਹਦੇ ਵਿੱਚ ਦੇਖੋ ਉਸ ਤੋਂ ਬਾਅਦ ਜਿਹੜੀਆਂ ਕੁਝ ਇਲੈਕਸ਼ਨਾਂ ਹੁੰਦੀਆਂ ਰਹੀਆਂ ਉਹਦੇ ਵਿੱਚ ਇਹਨੂੰ ਰਾਹਤ ਮਿਲ ਜਾਂਦੀ ਰਹੀ ਹੈ, ਵੀ ਇਹ ਪਰੋਲ ਤੇ ਆ ਗਿਆ ਜੀ, ਇਹਨੂੰ ਫਰਲੋ ਤੇ ਆ ਗਿਆ ਜੀ, ਫਲਾਨੇ ਤੇ ਆ ਗਿਆ, ਢਿੰਗੜੇ ਤੇ ਆ ਗਿਆ। ਲੈ ਕੁਛ ਇਹਨੇ ਜੇਲ੍ਹ ਦੇ ਵਿੱਚੋਂ ਵੀ ਦੇਖੀਆਂ ਨੇ, ਮੇਰੇ ਖਿਆਲ ਜੇ ਮੈਂ ਗਲਤ ਨਹੀਂ ਤਾਂ ਹਰਿਆਣੇ ਦੀ ਵਿਧਾਨ ਸਭਾ ਦੀ ਇਲੈਕਸ਼ਨ ਸੀ ਜਿਹੜੀ ਉੱਨੀ ਚ ਹੋਈ ਸੀ, ਉਹਦੇ ਵਿੱਚ ਵੀ ਸ਼ਾਇਦ ਇਹ ਜੇਲ੍ਹ ਦੇ ਵਿੱਚ ਹੀ ਬੈਠਾ ਸੀਗਾ। ਪਰ ਉਸ ਤੋਂ ਬਾਅਦ ਦੇ ਵਿੱਚ ਇਹਨੂੰ ਲਗਾਤਾਰ ਪਰੋਲਾਂ ਵਗੈਰਾ ਮਿਲਦੀਆਂ ਰਹੀਆਂ। ਤੁਹਾਡੇ ਪੰਜਾਬ ਦੀ ਇਲੈਕਸ਼ਨ ਆ ਗਈ ਜੀ, ਫਿਰ ਕੋਈ ਹੋਰ ਇਲੈਕਸ਼ਨ ਆ ਗਈ ਜੀ, ਇਹਨੂੰ ਝੱਟ ਜਿਹੜਾ ਹੈਗਾ ਬਾਹਰ ਜਿਹੜਾ ਹੈਗਾ ਕੀਤਾ ਜਾਂਦਾ ਰਿਹਾ ਹੈਗਾ ਵੀ ਚਲੋ ਜੀ ਇਹ ਜਿਹੜਾ ਆ ਜਾਵੇ। ਤੇ ਉਹਦਾ ਕਾਰਨ ਵੀ ਇਹੀ ਰਿਹਾ ਵੀ ਪੋਲੀਟੀਕਲ ਲਿੰਕ ਹੈਗੇ ਨੇ ਅਗਲੇ ਦੇ, ਸਰਕਾਰਾਂ ਦਰਬਾਰੇ ਚੱਲਦੀ ਆ, ਸੈਂਟਰ ਸਰਕਾਰ ਦੇ ਨਾਲ ਵਧੀਆ ਬਣੀ ਹੋਈ ਆ। ਹਰਿਆਣੇ ਵਿੱਚ ਜਦੋਂ ਇਹਨੂੰ ਸਜ਼ਾ ਹੋਈ ਸੀ ਸਤਾਰਾਂ ਦੇ ਵਿੱਚ, ਖੱਟੜ ਫੇਰ ਵੀ ਕਹਿੰਦਾ ਰਿਹਾ ਕਿ ਮੈਂ ਤਾਂ ਇਸੇ ਡੇਰੇ ਤੇ ਮੱਥਾ ਟੇਕਣ ਜਾਊਂਗਾ, ਮੈਂ ਮੈਂ ਤਾਂ ਜੀ ਡੇਰੇ ਨੂੰ ਮੰਨਦਾ, ਉਹਦੇ ਮੰਤਰੀ ਕਹਿੰਦੇ ਰਹੇ ਨੇ। ਤੇ ਇਹਦਾ ਮਤਲਬ ਕੀ ਇੱਥੋਂ ਪਤਾ ਲੱਗਦਾ ਵੀ ਸਿਸਟਮ ਨਾਲ ਇਸ ਜਿਹੜਾ ਬਾਬੇ ਦੀ ਕਿੰਨੀ ਜਿਹੜੀ ਹੈਗੀ ਆ ਰਹੀ ਹੈ। ਹੁਣ ਜਿਹੜਾ ਆਹ ਮਾਮਲਾ, ਇਹਦਾ ਇੱਕਦਮ ਫੈਸਲਾ ਆਉਣਾ, ਹਾਲਾਂਕਿ ਇਹਦੇ ਤੇ ਡਿਬੇਟ ਤਾਂ ਹੋ ਚੁੱਕੀ ਸੀ, ਕਾਫੀ ਚਿਰ ਪਹਿਲਾਂ ਹੋ ਚੁੱਕੀ ਸੀ, ਇਹ ਇਲੈਕਸ਼ਨ ਟਾਈਮ ਆਉਣਾ, ਹਾਲਾਂਕਿ ਕੋਰਟ ਨੇ ਆਪਣਾ ਫੈਸਲਾ ਜਦੋਂ ਮਰਜ਼ੀ ਸੁਣਾ ਸਕਦੀ ਆ, ਪਰ ਇਹਦਾ ਸਿਆਸੀ ਵਿਸ਼ਲੇਸ਼ਕ ਅਰਥ ਕੱਢ ਰਹੇ ਹੈਗੇ ਨੇ ਵੀ ਜਦੋਂ ਪੰਜਾਬ ਦੇ ਵਿੱਚ ਸੱਤਵਾਂ ਆਖਰੀ ਪੜਾਅ ਹੈਗਾ ਤੇ ਕੀ ਕਾਰਨ ਹੈ, ਕਿਉਂਕਿ ਕੁਝ ਬਠਿੰਡੇ ਵੱਲ ਵੀ ਇਹਨਾਂ ਦਾ ਆਧਾਰ ਹੈਗਾ, ਫਿਰ ਮਾੜੇ ਮੋਟੇ ਪਟਿਆਲੇ ਕੰਨੀ ਵੀ ਇਹਨੂੰ ਮੰਨਣ ਵਾਲੇ ਨੇ, ਹਾਲਾਂਕਿ ਉੱਥੇ ਵੈਸੇ ਡੇਰਾ ਬਿਆਸ ਤੇ ਵੀ ਫੋਲੋਅਰ ਕਾਫੀ ਹੈਗੇ ਨੇ, ਤੇ ਇੱਥੇ ਬਠਿੰਡੇ ਵੱਲ ਤਾਂ ਖਾਸ ਕਰਕੇ ਆਧਾਰ ਹੈਗਾ। ਵੀ ਇਹਦਾ ਕੀ ਕਾਰਨ ਹੋ ਸਕਦਾ, ਇਦਾਂ ਕਰਕੇ ਕਿਸੇ ਨਾ ਕਿਸੇ ਪਾਰਟੀ ਨਾਲ ਮੇਚ ਕੇ ਕੋਈ ਕੋਈ ਨਾ ਕੋਈ ਰਿਸ਼ਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਅੱਛਾ, ਇੱਕ ਚੀਜ਼ ਮੈਂ ਹੋਰ ਵੀ ਦੱਸ ਦਿਆਂ, ਮੈਂ ਸ਼ਾਇਦ ਭੁੱਲ ਨਾ ਜਾਵਾਂ। ਜਦੋਂ ਇਹਨੂੰ ਦੂਜੀ ਵਾਰ ਸਜ਼ਾ ਹੋਈ ਸੀ ਨਾ ਆਪਣਾ ਸੰਦੀਪ ਜੀ ਵੀਹ ਸੌ ਇੱਕੀ ਦੇ ਵਿੱਚ, ਉਦੋਂ ਮੈਂ ਇੱਕ ਕਾਰਵਾਂ ਸਟੋਰੀ ਕੀਤੀ ਸੀ ਕਿ ਦੋ ਜਿਹੜੇ ਨਾ ਲੋਕ ਨੇ ਜਿਨ੍ਹਾਂ ਨੇ ਜੋ ਕਿ ਬੈਕ ਤੇ ਨੇ ਲੋਕਾਂ ਨੂੰ ਘੱਟ ਪਤਾ ਸੀ, ਜਿਨ੍ਹਾਂ ਦੇ ਕਰਕੇ ਇਹਨੂੰ ਜਿਹੜੀ ਸਜ਼ਾ ਹੋਈ ਹੈ। ਇੱਕ ਤਾਂ ਵਕੀਲ ਸੀ, ਐਡਵੋਕੇਟ ਸੀ ਹਰਿਆਣੇ ਦੇ ਕੁਰੂਕਸ਼ੇਤਰ ਤੋਂ ਸੁਦੇਸ਼ ਕੁਮਾਰੀ, ਜਿਨ੍ਹਾਂ ਨੇ ਕਿ ਸੀਬੀਆਈ ਦੀ ਜਾਂਚ ਲਈ ਇਨੀਸ਼ੀਏਟਿਵ ਲੈਣ ਲਈ ਗਰਾਊਂਡ ਲੈਵਲ ਤੇ ਸੰਘਰਸ਼ ਚਲਾਇਆ ਤੇ ਲੋਕਾਂ ਉਸ ਡੇਰੇ ਵਾਲਿਆਂ ਵੱਲੋਂ ਉਹਨਾਂ ਦੀ ਕੁੱਟਮਾਰ ਹੋਈ ਹੋਰ ਵਗੈਰਾ। ਇੱਕ ਮਾਸਟਰ ਬਲਵੰਤ ਜਿਹੜੇ ਪਿੱਛੇ ਜਿਹੇ ਉਹਨਾਂ ਦੀ ਡੈਥ ਹੋਈ ਆ, ਉਹ ਇਸ ਜਿਹੜਾ ਰਣਜੀਤ ਵਾਲੇ ਮਾਮਲੇ ਵਿੱਚ ਗਵਾਹ ਵੀ ਸੀਗੇ, ਕਿਉਂਕਿ ਰਣਜੀਤ ਉਹਨਾਂ ਦੇ ਪਿੰਡ ਦਾ ਹੀ ਸੀਗਾ, ਡੇਰੇ ਦਾ ਪ੍ਰਬੰਧਕ। ਉਹਦੇ ਵਿੱਚ ਉਹ ਜਦੋਂ ਉਹਦੀ ਹੱਤਿਆ ਹੋਈ ਤਾਂ ਇਹਨੂੰ ਧਮਕੀ ਦੇਣ ਆਏ ਸੀ ਮਾਸਟਰ ਬਲਵੰਤ ਨੂੰ ਵੀ, ਉਹਨਾਂ ਨੂੰ ਸ਼ੱਕ ਸੀ ਕਿਉਂਕਿ ਮਾਸਟਰ ਬਲਵੰਤ ਤਰਕਸ਼ੀਲ ਸੁਸਾਇਟੀ ਨਾਲ ਵੀ ਜੁੜਿਆ ਹੋਇਆ ਸੀ। ਹਰਿਆਣੇ ਦੀ ਤਰਕਸ਼ੀਲ ਸੁਸਾਇਟੀ ਦਾ ਜਿਹੜਾ ਇੱਕ ਪੇਪਰ ਨਿਕਲਦਾ ਉਹਦਾ ਉਹ ਐਡੀਟਰ ਵੀ ਸੀਗਾ। ਉਹ ਤੇ ਉਹ ਚਿੱਠੀ ਜਿਹੜੀ ਹੈਗੀ ਪਹਿਲਾਂ ਇਹਨਾਂ ਕੋਲ ਆਈ ਸੀਗੀ, ਮਾਸਟਰ ਬਲਵੰਤ ਹੁਣਾਂ ਦੇ ਕੋਲ ਚਿੱਠੀ ਆਈ ਸੀ ਜਿਹੜੀ ਗੁੰਮਨਾਮ ਚਿੱਠੀ ਹੈ, ਜੋ ਕਿ ਸ਼ੱਕ ਸੀ ਡੇਰੇ ਵਾਲੇ ਨੂੰ ਕਿ ਰਣਜੀਤ ਨੇ ਲਿਖਾਈ ਹੈਗੀ ਆ। ਉਹਦੇ ਵਿੱਚ ਜਿਹੜੇ ਚਾਰ ਬੰਦੇ ਨਾਲ ਹੋਰ ਬਰੀ ਕੀਤੇ ਨੇ ਨਾ, ਉਹਨਾਂ ਵਿੱਚੋਂ ਇੱਕ ਬੰਦੇ ਨੇ ਜਿਹੜਾ ਹੈਗਾ ਬਲਵੰਤ ਮੈਨੂੰ ਇੰਟਰਵਿਊ 'ਚ ਦੱਸ ਰਿਹਾ ਕਿ ਉਹ ਮੈਨੂੰ ਉਹਦਾ ਨਾਮ ਸ਼ਾਇਦ ਸ਼ਮਦਿਲ ਕਰਕੇ ਸੀਗਾ,
ਸਬਦਿਲ।
ਸ਼ਬਦਿਲ ਸਬਦਿਲ ਸਬਦਿਲ ਨੇ ਕਿਹਾ ਵੀ ਉਹ ਤਾਂ ਮਰ ਗਿਆ, ਹੁਣ ਤੈਨੂੰ ਵੀ ਤੂੰ ਵੀ ਮਰੇਗਾ। ਤੇ ਉਹ ਉਹਦੇ ਮਤਲਬ ਇੱਕ ਜਦੋਂ ਉਹਨੇ ਇੱਕ ਪਿੰਡ ਦੇ ਵਿੱਚ ਬਲਵੰਤ ਹੋਰਾਂ ਨੇ ਆਪਦਾ ਮਨੋਰੋਗ ਸੈਂਟਰ ਬਣਾਇਆ ਹੋਇਆ ਸੀ, ਜਿੱਥੋਂ ਹਰ ਸੰਡੇ ਉਹ ਮਨੋਰੋਗੀਆਂ ਨੂੰ ਚੈੱਕ ਕਰਦੇ ਹੁੰਦੇ ਸੀ। ਉਹ ਉਹ ਮੇਰੀ ਉਸ ਇੰਟਰਵਿਊ 'ਚੋਂ ਕਹਿ ਰਹੇ ਨੇ ਕਿ ਜਦੋਂ ਮੈਂ ਗੁੱਸੇ 'ਚ ਕਿਹਾ ਕਿ ਚੰਗਾ ਫਿਰ ਹੁਣੀ ਮਾਰ ਦੇ ਗੋਲੀ, ਤਾਂ ਇੰਨੇ 'ਚ ਮੇਰੇ ਜਿਹੜੇ ਮਰੀਜ਼ ਬਾਹਰ ਆ ਗਏ। ਜਦੋਂ ਮਰੀਜ਼ ਆ ਗਏ, ਲੋਕਾਂ ਦਾ ਇਕੱਠ ਹੋ ਗਿਆ, ਤਾਂ ਉਹ ਇੱਕਦਮ ਚਲਿਆ ਗਿਆ। ਉਹ ਕਹਿੰਦੇ ਫਿਰ ਕੁਝ ਦਿਨ ਬਾਅਦ ਜਿਹੜਾ ਹੈਗਾ ਉਹਦੀ ਮੌਤ ਹੋ ਜਾਂਦੀ ਹੈ, ਰਣਜੀਤ ਦੀ ਵੀ ਮੌਤ ਹੋ ਜਾਂਦੀ ਹੈ। ਉਹ ਐਂ ਕਿਹਾ ਸੀ ਵੀ ਰਣਜੀਤ ਵੀ ਮਰੂਗਾ, ਤੂੰ ਵੀ ਮਰੇਗਾ। ਉਹ ਉਹ ਮੇਰੀ ਉਸ ਲੰਮੀ ਸਟੋਰੀ ਦੇ ਵਿੱਚ, ਉਸ ਇੰਟਰਵਿਊ ਦੇ ਵਿੱਚ ਉਹ ਜ਼ਿਕਰ ਹੈਗਾ। ਤੇ ਲੇਕਿਨ ਜਦੋਂ ਸਾਰਾ ਕੁਝ ਸੀਗਾ, ਗਵਾਹ ਗਵੂਹ ਸੀਗੇ, ਫਿਰ ਵੀ ਮਤਲਬ ਇਹ ਬੰਦੇ ਜਿਹੜੇ ਹਾਈ ਕੋਰਟ ਦੇ ਵਿੱਚੋਂ ਬਚ ਗਏ।
ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਇਸ ਪ੍ਰੋਗਰਾਮ ਨੂੰ ਦਿੱਤਾ, ਖਬਰਾਂ ਤਫਸੀਲ ਦੇ ਨਾਲ ਦੱਸੀਆਂ, ਸਮਝਾਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ ਸੰਦੀਪ, ਮਿਹਰਬਾਨੀ।
Subscribe to One India channel and never miss an update.